ਫਰੈਂਡਸ, ਇਹ ਦੇਖੋ, ਇਹ ਅਸੀਂ ਅਟੈਚ ਇੱਦਾਂ ਕਰਨ ਲਈ ਅਸੀਂ ਇਹ ਬਣਾ ਲਿਆ ਡਬਲ ਧਾਗੇ ਦੇ ਨਾਲ। ਹੁਣ ਕੀ ਕਰਨਾ? ਹੁਣ ਅਸੀਂ ਜਿਹੜਾ ਨਵਾਂ ਬਣਾਉਣਾ, ਫੁੱਲ ਬਣਾਉਣਾ, ਉਹ ਅਸੀਂ ਇੱਥੋਂ ਫੇਰ ਲੈਣਾ, ਲੇਕਿਨ ਉਹ ਸਿਰਫ ਸ਼ਟਲ ਦੇ ਧਾਗੇ ਦੇ ਨਾਲ, ਉਹਨੂੰ ਨਹੀਂ ਛੇੜਨਾ, ਦੂਸਰੇ ਨੂੰ ਨਹੀਂ। ਦੂਸਰਾ ਅੱਗੇ ਕਨੈਕਟ ਕਰਨ ਲਈ ਅਸੀਂ ਲਵਾਂਗੇ। ਇਹ ਅਸੀਂ ਸ਼ਟਲ ਦੇ ਧਾਗੇ ਦੇ ਨਾਲ ਅਸੀਂ ਇੱਥੇ ਫੁੱਲ ਬਣਾ ਲੈਣਾ, ਉਹੀ ਇੱਦਾਂ ਰਾਊਂਡ ਕਰਕੇ। ਇਹ ਰਾਊਂਡ ਕੀਤਾ, ਠੀਕ ਹੈ। ਇਹ ਅਸੀਂ ਇਹਦੇ ਚੋਂ ਲਿਆ ਇੱਦਾਂ, ਬਸ ਉਹ ਜਿਹੜਾ ਸਾਡਾ ਚੱਲਦਾ ਸੀਗਾ ਇੱਥੇ ਪੂਰਾ ਲੈ ਲੈਣਾ ਇੱਦਾਂ। ਇਹ ਦੋ ਆ ਗਏ ਇੱਥੇ। ਅਸੀਂ ਫੇਰ ਉਸੇ ਤਰੀਕੇ ਨਾਲ, ਇਹ ਲਓ ਜੀ, ਇਹ ਸਾਡਾ ਉਹੀ ਜਿਹੜਾ ਪੁਰਾਣਾ ਫੁੱਲ, ਇਹ ਫੁੱਲ ਬਣਦਾ, ਲੇਕਿਨ ਇਹ ਰਾਊਂਡ ਬਣਨਾ। ਜੇ ਰਾਊਂਡ ਨਹੀਂ ਬਣਨਾ, ਸਟ੍ਰੇਟ ਬਣਨਾ, ਤਾਂ ਤੁਸੀਂ ਧਾਗਾ ਉਹ ਵਾਲਾ ਲੈ ਲੈਣਾ, ਦੂਸਰਾ ਲੈ ਲੈਣਾ। ਇਹਦੇ ਵਿੱਚ ਅਸੀਂ ਇੱਕ ਲੂਪ ਬਣਾ ਦੇਣਾ। ਇਹ ਲੂਪ ਬਣਾਉਣਾ ਸੀ, ਇਹ ਦੇਖੋ, ਇੱਦਾਂ ਲੂਪ ਬਣਾਉਣਾ, ਇਹ ਚੀਜ਼ ਆਣੀ ਹੈ। ਬਹੁਤ ਨਾਈਸ ਬਣਦੀ ਹੈ ਲੈਸ, ਬਹੁਤ ਹੀ ਫੁੱਲ ਅੱਛੇ ਬਣਦੇ ਆ। ਦੇਖੋ, ਇੱਥੇ ਤੱਕ ਇਹ ਬਣਦਾ ਪਿਆ। ਇਹ ਦੇਖੋ, ਇਹ ਰਾਊਂਡ ਵਾਲੇ ਦਾ ਇਹ ਚੀਜ਼ ਬਣ ਗਈ, ਚਾਰ ਚਾਰ ਬਣ ਗਏ। ਹੁਣ ਅਸੀਂ ਇਹਨੂੰ ਇਹਦੇ ਨਾਲ ਅਟੈਚ ਕਰਨਾ, ਇੱਦਾਂ ਇੱਥੇ ਅਟੈਚ ਕਰਨਾ। ਸੋ ਇਹਦੇ ਲਈ ਸਾਨੂੰ ਕੀ ਕਰਨਾ ਪਏਗਾ? ਇਹ ਦੇਖੋ, ਇਹਦੇ ਵਿੱਚੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਅਗਰ ਇਹਦੇ ਨਾਲ ਨਹੀਂ ਆ ਰਿਹਾ ਤਾਂ ਤੁਸੀਂ ਕਰੋਸ਼ੀਏ ਨਾਲ ਵੀ ਕਰ ਸਕਦੇ ਆ। ਇਹ ਹੈ ਨਾ ਸਾਡਾ ਧਾਗਾ ਜਿਹੜਾ ਚੱਲ ਰਿਹਾ, ਇਹ ਦੇਖੋ, ਇਹਦੇ ਵਿੱਚੋਂ ਅਸੀਂ ਇਹਨੂੰ ਅਟੈਚ ਕਰਨ ਲਈ ਇਹ ਕੱਢਿਆ ਔਰ ਇਹਨੂੰ ਅਸੀਂ ਇੱਦਾਂ ਕਰਕੇ ਇਹਨੂੰ ਅਸੀਂ ਨਾਲ ਲੈ ਜਾਣਾ। ਬਸ, ਇਹ ਹੋ ਗਿਆ ਜੀ ਸਾਡਾ ਅਟੈਚ। ਅੱਗੋਂ ਫੇਰ ਉਹੀ ਡੱਬੀ ਸਾਡੀ ਤਿਆਰ ਹੁੰਦੀ ਜਾਣੀ, ਇਹ ਨਵਾਂ ਫੁੱਲ ਬਣੂਗਾ। ਇਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹ ਫੁੱਲ ਨੂੰ ਦੂਸਰੇ ਨਾਲ ਅਟੈਚ ਕਰ ਸਕਦੇ ਹੋ। ਤੁਸੀਂ ਅਟੈਚ ਕਰੋ, ਇਹ ਦੇਖੋ, ਇਹ ਜਾਂਦੇ ਜਾਓ, ਉਹੀ ਬਣਾਉਂਦੇ ਜਾਣਾ ਇੱਦਾਂ ਕਰਕੇ ਜਿਹੜਾ ਅਸੀਂ ਪਹਿਲਾਂ ਬਣਾਇਆ ਹੀ ਆ। ਇਹ ਦੇਖੋ, ਤਿੰਨ ਬਣੇ, ਇਹ ਸਾਡਾ ਬਣਿਆ ਜੀ ਚਾਰ। ਇਹ ਸਾਡਾ ਇੱਕ ਫੁੱਲ ਬਣਦਾ ਪਿਆ। ਇੱਕ ਇੱਥੇ ਅਸੀਂ ਇਹ ਲੈਣਾ ਜਿਹੜਾ ਕਿ ਸਾਡਾ ਦੂਸਰੇ ਦੇ ਨਾਲ ਫਿਰ ਅਟੈਚ ਹੋਏਗਾ, ਦੂਸਰੇ ਨਾਲ ਅਟੈਚ ਹੋਏਗਾ। ਇਹ ਦੇਖੋ, ਇਹ ਬਣ ਗਿਆ। ਇਹਨੂੰ ਅਸੀਂ ਇੱਦਾਂ ਕਰਨਾ। ਇਹ ਤੁਸੀਂ ਵੀ ਇੱਦਾਂ ਫੁੱਲ ਬਣਾਓ, ਬਣਾ ਕੇ ਦੇਖੋ ਕਿੰਨਾ ਸੋਹਣਾ ਬਣਦਾ ਫੁੱਲ। ਇੱਕ ਫੁੱਲ ਨੂੰ ਦੂਸਰੇ ਨਾਲ ਅਟੈਚ ਕਰਨ ਲਈ ਕੀ ਕਰਨਾ ਪੈਂਦਾ ਹੈ, ਇਹ ਦੇਖੋ। ਠੀਕ ਹੈ ਜੀ, ਇਹਨੂੰ ਤੁਸੀਂ ਇੱਦਾਂ ਬਣਾ ਕੇ ਇਸ ਤਰੀਕੇ ਨਾਲ ਇਹਨੂੰ ਅਟੈਚ ਕਰੋ। ਇਹ ਦੇਖੋ, ਇਹ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ। ਇਹ ਦੇਖੋ, ਇੱਥੇ ਬਣ ਗਿਆ। ਲਓ ਜੀ, ਇਹ ਬਣਿਆ ਜੀ ਸਾਡਾ। ਦੇਖੋ ਕਿੰਨਾ ਸੋਹਣਾ ਅਟੈਚ ਹੋ ਗਿਆ ਇਹਦੇ ਨਾਲ। ਇੱਥੋਂ ਇੱਕ ਖਾਲੀ ਹੈ, ਇੱਥੇ ਅਟੈਚ ਹੋ ਗਿਆ, ਇੱਥੇ ਬਣਿਆ, ਇੱਥੇ।
ਇਹ ਦੇਖੋ, ਦੋ ਧਾਗੇ ਚਲਾ ਕੇ ਅਸੀਂ ਇਹ ਜਿਹੜਾ ਫੁੱਲ ਬਣਾਇਆ, ਅਗਲੇ ਦੇ ਨਾਲ ਇਹ ਇੱਦਾਂ ਅਟੈਚ ਹੋ ਗਿਆ। Thank you so much. ਤੁਸੀਂ ਵੀ ਬਣਾਓ। Thank you.